ਨਜ਼ੀਰ ਮੁਹੰਮਦ ਸਾਹਿਬ ਵੀ ਅੱਜ ਪਰਵਾਨਾ ਜੀ ਦੇ ਅੰਤਿਮ ਅਰਦਾਸ ਮੌਕੇ ਪਹੁੰਚੇ ਨੇ। ਸੋ ਨਜ਼ੀਰ ਮੁਹੰਮਦ ਸਾਹਿਬ ਨੂੰ ਪੁੱਛਦੇ ਹਾਂ ਉਹਨਾਂ ਦਾ ਜਿਹੜਾ ਮੇਲ ਜੋਲ ਸੀ ਪਰਵਾਨਾ ਜੀ ਦੇ ਨਾਲ। ਨਜ਼ੀਰ ਸਾਹਿਬ, ਕਿੱਦਾਂ ਦਾ ਰਿਹਾ ਤੁਹਾਡਾ?
ਪਰਵਾਨਾ ਜੀ ਦੇ ਨਾਲ ਮੇਰਾ ਮੇਲ ਜੋਲ ਬਹੁਤ ਅੱਛਾ ਰਿਹਾ ਕਿਉਂਕਿ ਮੈਨੂੰ ਉਹ ਦੱਸਦੇ ਹੁੰਦੇ ਸੀ ਵੀ ਤੁਹਾਡੇ ਪਿੰਡ ਮੈਂ ਵਿਆਹਿਆ ਹੋਇਆ।
ਜੀ, ਅੱਛਾ ਜੀ।
ਇਸ ਕਰਕੇ ਥੋੜ੍ਹੀ ਜਿਹੀ ਨੇਤਰਤਾ ਸਾਡੀ ਹੋਰ ਵੱਧ ਗਈ।
ਜੀ।
ਅੱਜ ਉਹਨਾਂ ਦਾ ਅੰਤਿਮ ਅਰਦਾਸ ਸੀ, ਉਹਦੇ ਵਿੱਚ ਮੈਂ ਆਇਆ। ਮੇਰੀ ਡਿਊਟ ਗਾਇਕਾ ਸਰਬਜੀਤ ਬੱਬੂ ਜੀ, ਗੁਰਦਿਆਲ ਨਿਰਮਾਣ ਜੀ, ਲਵਲੀ ਨਿਰਮਾਣ ਜੀ, ਸੁੱਖ ਚਮਕੀਲਾ ਜੀ, ਹੋਰ ਸਾਡੇ ਭਾਈ ਸਾਹਿਬ ਅੰਮ੍ਰਿਤਸਰ ਤੋਂ ਆਏ ਨੇ।
ਜੀ, ਜੀ,
ਸਾਰਿਆਂ ਨੂੰ ਬਹੁਤ ਅਫਸੋਸ ਆ। ਬਹੁਤ ਹੀ ਅੱਛੇ ਇਨਸਾਨ ਸੀ, ਖਾਣ ਪੀਣ ਦੇ ਬਾਵਜੂਦ ਵੀ ਇੱਕ ਬਹੁਤ ਵਧੀਆ ਇਨਸਾਨ ਸੀਗੇ ਤੇ ਕਿਸੇ ਨੂੰ ਮਾੜਾ ਨਹੀਂ, ਕਿਸੇ ਨੂੰ ਚੰਗਾ ਨਹੀਂ, ਵਧੀਆ ਗੀਤਕਾਰ, ਵਧੀਆ ਗਾਇਕ, ਬਹੁਤ ਪਿਆਰ ਨਾਲ ਬੋਲਣੇ। ਹਾਂ, ਮੈਨੂੰ ਦੁੱਖ ਆ, ਮੇਰੇ ਕੋਲ ਅਜੇ ਵੀ ਦੋ ਗੀਤ, ਤਿੰਨ ਗੀਤ ਉਹਨਾਂ ਦੇ ਪਏ ਨੇ ਜਿਹੜੇ ਮੈਂ ਰਿਕਾਰਡ ਨਹੀਂ ਕਰਾ ਸਕਿਆ।
ਅੱਛਾ ਜੀ।
ਇਸ ਗੱਲ ਦਾ ਮੈਨੂੰ ਥੋੜ੍ਹਾ ਜਿਹਾ ਆਪਦੇ ਆਪ 'ਤੇ ਸ਼ਿਕਵਾ ਰਹੂਗਾ ਵੀ ਯਾਰ ਮੈਂ ਉਹਨਾਂ ਦੇ ਜਿਉਂਦੇ ਜੀ ਕਰਾ ਦਿੰਦਾ ਤਾਂ ਕੋਈ ਗੱਲ ਹੋਰ ਹੋਣੀ ਸੀ।
ਜੀ।
ਹੁਣ ਵੀ ਮੈਂ ਕੋਸ਼ਿਸ਼ ਕਰੂੰਗਾ ਜੀ ਵੀ ਜੇ ਮੈਂ ਉਹਨਾਂ ਦਾ ਇੱਕ ਅੱਧਾ ਗੀਤ ਕਰਾ ਦੇਵਾਂ ਤਾਂ।
ਤੁਹਾਡੇ ਵੱਲੋਂ ਆਖਰੀ ਗੀਤ ਰਿਕਾਰਡ ਕਰਾ ਕੇ ਇੱਕ ਸ਼ਰਧਾਂਜਲੀ ਹੋ ਸਕਦੀ ਹੈ।
ਹਾਂ, ਮੇਰੀ ਸ਼ਰਧਾਂਜਲੀ ਹੋ ਸਕਦੀ ਹੈ ਜੀ ਉਹਨਾਂ ਨੂੰ। ਔਰ ਮੈਂ ਉਹਨਾਂ ਦੇ ਨਾਲ ਬਹੁਤ ਪਿਆਰ ਕਰਦਾ ਸੀ, ਮੇਰੇ ਕੋਲ ਆਉਂਦੇ ਜਾਂਦੇ ਰਹਿੰਦੇ ਸੀ। ਸਾਡੇ ਇੱਕ ਲਹਾਰੇ ਮੇਲਾ ਲੱਗਦਾ, ਯਮਲਾ ਜੱਟ ਸੱਭਿਆਚਾਰਕ ਮੇਲਾ, ਤਕਰੀਬਨ ਤਕਰੀਬਨ ਅਸੀਂ ਬਹੁਤ ਮੇਲਿਆਂ ਦੇ ਉੱਤੇ ਉੱਥੇ ਵੀ ਇਕੱਠੇ ਹੋਏ ਹਾਂ।
ਜੀ।
ਸਾਡਾ ਰਿਸ਼ਤਾ ਪਿਓ ਪੁੱਤਾਂ ਵਾਲਾ ਸੀਗਾ, ਬਹੁਤ ਮੈਨੂੰ ਪਿਆਰ ਕਰਦੇ ਸੀ, ਮੈਂ ਵੀ ਉਹਨਾਂ ਦਾ ਸਤਿਕਾਰ ਕਰਦਾ ਸੀਗਾ।
ਜੀ। ਜੀ।
ਬਹੁਤ ਅੱਛੇ ਇਨਸਾਨ ਸੀ। ਸਾਡੇ ਕੋਲੋਂ ਇੱਕ ਅਨਮੋਲ ਹੀਰਾ ਗੁੰਮ ਹੋ ਗਿਆ, ਖੋ ਗਿਆ, ਉੜ ਗਿਆ, ਜਿਹੜਾ ਸਾਨੂੰ ਮਿਲ ਨਹੀਂ ਸਕਦਾ ਹੁਣ। ਅਸੀਂ ਉਹਨਾਂ ਦੀ ਮਤਲਬ ਯਾਦਾਂ ਦੇ ਵਿੱਚ ਆਪਦੇ ਪਲ ਗੁਜ਼ਾਰਾਂਗੇ, ਕੋਸ਼ਿਸ਼ ਕਰਾਂਗੇ ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਵਾਸਾ ਦੇਵੇ।
ਸੋ ਬੱਬੂ ਭੈਣ ਜੀ ਨੇ, ਸਰਬਜੀਤ ਬੱਬੂ ਜੀ ਸਾਡੇ ਨਾਲ। ਬੱਬੂ ਭੈਣ ਜੀ, ਜਿਹੜੇ ਉਹਨਾਂ ਦੀ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹੇ, ਅਪ ਡਾਊਨ, ਉਹ ਤੁਹਾਡੇ ਨਾਲ ਕਦੀ ਕੋਈ ਜੇਕਰ ਕੋਈ ਸਾਂਝਾ ਉਹਨਾਂ ਕਦੀ ਕੀਤਾ ਸੀ ਜਾਂ ਕਦੀ ਕੋਈ ਰੰਜ ਗਿਲਾ ਕਦੀ ਕੀਤਾ ਸੀ ਕੋਈ ਉਹਨਾਂ?
ਹੂੰ, ਹਾਂਜੀ। ਨਹੀਂ ਵੈਸੇ ਨਹੀਂ, ਵੈਸੇ ਇੱਦਾਂ ਦਾ ਕੋਈ ਨਹੀਂ ਸੀ ਗੱਲ ਕਰਦੇ। ਉਹ ਜਦੋਂ ਆਉਂਦੇ ਸੀ ਮੈਨੂੰ ਇੱਕੋ ਗੱਲ ਕਹਿੰਦੇ ਸੀ, ਆਪਾਂ ਰਿਕਾਰਡਿੰਗ ਕਰਾਉਣੀ ਆ, ਮੇਰੇ ਕੋਲ ਬਾਹਰ ਵਾਲੇ ਬੰਦੇ ਆਏ ਹੋਏ ਨੇ, ਆਪਾਂ ਰਿਕਾਰਡ ਕਰਾਉਣੇ ਆ।
ਅੱਛਾ ਜੀ। ਅੱਛਾ ਜੀ।
ਫਿਰ ਕਈ ਵਾਰ ਮੈਨੂੰ ਸਟੇਜ 'ਤੇ ਮਿਲਦੇ ਸੀ, ਮੈਂ ਸਟੇਜ ਕਰਦੀ ਸੀ, ਬਹੁਤ ਨੱਚਦੇ ਸੀਗੇ। ਮੈਂ ਉਹਨਾਂ ਨੂੰ ਕਹਿਣਾ ਵੀ ਪਰਵਾਨਾ ਜੀ, ਫੱਟੀ ਤਾਂ ਜੁੜ ਜੂਗੀ ਸਟੇਜ ਦੀ, ਤੁਹਾਡੀ ਹੱਡੀ ਟੁੱਟ ਗਈ, ਬਹੁਤ ਔਖਾ ਹੋ, ਤੁਸੀਂ ਇੰਨੀਆਂ ਛਾਲਾਂ ਨਾ ਮਾਰਿਆ ਕਰੋ।
ਜੀ ਬਿਲਕੁਲ।
ਬਹੁਤ ਹੀ ਮਿਲਣਸਾਰ ਪਰਸਨ ਸੀਗੇ, ਬਹੁਤ ਹੀ ਵਧੀਆ ਸੀਗੇ। ਹੁਣ ਵੀ ਕਈ ਵਾਰ ਉਹਨਾਂ ਨੇ ਮੇਰੇ ਘਰ ਕੋਲੋਂ ਲੰਘਣਾ, ਮੈਨੂੰ ਮਿਲ ਕੇ ਹੀ ਜਾਂਦੇ ਸੀਗੇ।
ਠੀਕ ਹੈ ਜੀ।
ਹਾਂਜੀ, ਜਦੋਂ ਕਿਤੇ ਮਿਲਣਾ, ਜਦੋਂ ਹੀ ਕਹਿਣਾ, ਬੱਬੂ ਤੇਰੇ ਵਰਗੀ ਕੁੜੀ ਕਿੱਥੋਂ ਲੱਭੂ, ਬਸ ਆਹੀ ਗੱਲ ਕਹਿੰਦੇ ਸੀ। ਬਹੁਤ ਨਾਈਸ ਬੰਦੇ ਸੀ। ਥੋੜ੍ਹੀ ਜਿਹੀ ਡੈਥ ਤੋਂ ਪਹਿਲਾਂ ਮੈਨੂੰ ਫੋਨ ਬਹੁਤ ਆਏ।
ਅੱਛਾ ਜੀ।
ਹਾਂਜੀ, ਰਹਿੰਦੇ ਵੀ ਸਾਡੇ ਕੋਲ ਹੀ ਸੀਗੇ ਉੱਧਰ ਇੰਡੀਅਨ ਸਕੂਲ ਦੇ ਨੇੜੇ, ਪਰ ਉਹਨਾਂ ਦੇ ਮੇਲ ਨਹੀਂ ਹੋ ਸਕੇ ਹੈਗੇ। ਆਏ ਨਹੀਂ ਸੀ ਪਤਾ, ਹਾਂਜੀ, ਵੀ ਇੰਨੀ ਜਲਦੀ ਚੱਲ ਜਾਣਗੇ ਉਹ, ਇਹ ਨਹੀਂ ਸੀ ਪਤਾ।
ਅੱਛਾ ਜੀ, ਮਿਲ ਨਹੀਂ ਸਕੇ। ਜੀ।
ਪਰ ਚਲੋ ਪਰਮਾਤਮਾ ਨੂੰ ਜੋ ਮਨਜ਼ੂਰ ਸੀਗਾ। ਉਹਨਾਂ ਦੀ ਹਾਲਤ ਵੀ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਸੱਚੇ ਪਾਤਸ਼ਾਹ ਦੁਆ ਕਰਦੇ ਹਾਂ ਕਿ ਚਰਨਾਂ ਨਾਲ ਲਾ ਕੇ ਰੱਖਣ, ਰਹਿੰਦੀ ਦੁਨੀਆ ਤੱਕ ਪਰਵਾਨਾ ਜੀ ਦਾ ਨਾਂ ਰਹੇ।
ਜੀ ਬਿਲਕੁਲ, ਉਹ ਤਾਂ ਰਹੂਗਾ ਕਿਉਂਕਿ ਉਹਨਾਂ ਦੇ ਗੀਤ ਹੀ ਐਸੇ ਲੋਕ ਗੀਤ ਬਣੇ ਆ।
ਹਾਂ, ਹਾਂਜੀ ਹਾਂਜੀ।
ਗੁਰਦਿਆਲ ਨਿਰਮਾਣ ਜੀ ਆਏ, ਉਹਨਾਂ ਦੇ ਗਾਏ ਗੀਤ ਉਹ ਵੇਖੋ ਕੈਸੇ ਗੀਤ ਆ, ਉਹ ਲੋਕ ਗੀਤ ਆ, ਅਮਰ ਗੀਤ ਆ, ਇਦਾਂ ਹੀ ਰਹਿਣਗੇ ਰਹਿੰਦੀ ਦੁਨੀਆ ਤੱਕ।
ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂਜੀ। ਫੇਰ ਕਈ ਵਾਰੀ ਕਹਿਣਾ ਆਪਾਂ ਉਹੀ ਗੀਤ ਗਾਵਾਂਗੇ, ਹੁਣ ਮੇਰੇ ਬਾਪੂ ਨੇ ਨਲਕੇ ਤੇ ਮੋਟਰ ਲਾਤੀ, ਮੈਂ ਕਿਹਾ ਉਹ ਤਾਂ ਹੋਇਆ ਹੋਇਆ ਰਿਕਾਰਡ ਇੰਨਾ ਵਧੀਆ ਪਰਵਾਨਾ ਹੀ, ਆਪਾਂ ਫੇਰ ਕਰਾ ਦਾਂਗੇ। ਬਸ ਐਂ ਕਹਿ ਕੇ ਮਤਲਬ ਉਹਨਾਂ ਨੇ ਇਦਾਂ ਗੱਲਾਂ ਜਿਹੀਆਂ ਕਰੀ ਜਾਣੀਆਂ, ਹੋਰ ਕੋਈ ਸ਼ੇਅਰ ਨਹੀਂ ਸੀ ਕਰਦੀ ਗੱਲ। ਨਾਈਸ ਪਰਸਨ ਸੀ ਵੈਰੀ। ਹਾਂਜੀ।
ਸੋ ਦੋਸਤੋ, ਨਜ਼ੀਰ ਮੁਹੰਮਦ ਸਾਹਿਬ ਤੇ ਸਰਬਜੀਤ ਬੱਬੂ ਹੋਰਾਂ ਨੇ ਆਪਣੇ ਜ਼ਿੰਦਗੀ ਦੇ ਜਿਹੜੇ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਸੀ ਜ਼ਿੰਦਗੀ ਦੀਆਂ, ਉਹ ਸਾਂਝੀਆਂ ਕੀਤੀਆਂ। ਸੋ ਇਹੀ ਅਰਦਾਸ ਆ ਸਾਡੀ ਵੀ, ਇੱਕ ਵਾਰੀ ਫੇਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।